ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਟਿਆਲੇ ਦੀ ਜੇਲ੍ਹ ਦੇ ਅੰਦਰ ਬੀਤੀ ਦਸ ਤਰੀਕ ਨੂੰ ਝਗੜਾ ਹੋ ਗਿਆ ਸੀਗਾ, ਜਿਹਦੇ ਸਬੰਧ ਵਿੱਚ ਪਹਿਲਾਂ ਪਹਿਲਾਂ ਖਬਰਾਂ ਇਹ ਨਿਕਲ ਕੇ ਸਾਹਮਣੇ ਆਈਆਂ ਕਿ ਸੁਧੀਰ ਸੂਰੀ ਵਾਲੇ ਮਰਡਰ ਕੇਸ ਦੇ ਵਿੱਚ ਅੰਡਰ ਟਰਾਇਲ ਚੱਲ ਰਹੇ sandeep singh sunny ਨੇ ਸਜ਼ਾ ਕੱਟ ਰਹੇ ਤਿੰਨ ਪੁਲਿਸ ਅਧਿਕਾਰੀਆਂ ਦੇ ਉੱਪਰ ਹਮਲਾ ਕਰ ਦਿੱਤਾ। ਪਹਿਲਾਂ ਇਹ ਗੱਲ ਸਾਹਮਣੇ ਆਈ ਸੀਗੀ, ਬਾਅਦ ਵਿੱਚ ਇੱਕ ਦਿਨ ਬੀਤਦਾ, ਦੋ ਦਿਨ ਬੀਤਦੇ ਆ, ਕਈ ਦਿਨ ਬੀਤਣ ਤੋਂ ਬਾਅਦ ਫਿਰ ਐਡਵੋਕੇਟ ਘੁੰਮਣ ghuman brothers, ਜਿਹੜੇ ਕਿ sandeep singh sunny ਵੱਲੋਂ ਵਕੀਲ ਨੇ, ਉਹਨਾਂ ਦੀ ਪਿਛਲੇ ਦਿਨੀ sandeep singh sunny ਦੇ ਨਾਲ ਮੁਲਾਕਾਤ ਹੁੰਦੀ ਹੈ। ਉਸ ਤੋਂ ਬਾਅਦ ਅੱਜ ਪਰਿਵਾਰ ਦੇ ਨਾਲ ਵੀ ਮੁਲਾਕਾਤ ਹੁੰਦੀ ਹੈ। ਭਰਾ ਮੁਲਾਕਾਤ ਕਰਕੇ ਬਾਹਰ ਆਉਂਦੇ ਆ, ਮੀਡੀਆ ਨੂੰ ਮੁਖਾਤਬ ਹੁੰਦੇ ਆ। ਉਹਨਾਂ ਨੇ ਆਣ ਕੇ ਸਾਰੀ ਸੱਚਾਈ ਦੱਸੀ ਹੈ, ਜੋ ਉਹਨਾਂ ਦੇ ਦੱਸਣ ਮੁਤਾਬਕ ਸੰਦੀਪ ਸਿੰਘ ਨੇ ਜੋ ਦੱਸਿਆ ਕਿ ਅੰਦਰ ਕੀ ਕੁਝ ਬੀਤਿਆ। ਅੱਜ ਸੂਬਾ ਸਿਉਂ, ਜਿਹੜਾ ਕਿ ਦੂਸਰੇ ਪਾਸੇ ਜਿਹੜੇ ਤਿੰਨ ਪੁਲਿਸ ਅਧਿਕਾਰੀ ਸਜ਼ਾ ਯਾਫ਼ਤਾ, ਉਹਨਾਂ ਵਿੱਚੋਂ ਸੂਬਾ ਸਿਉਂ ਜਿਹੜਾ ਕਿ ਫੇਕ ਐਨਕਾਊਂਟਰਾਂ ਦੇ ਦੋਸ਼ ਦੇ ਵਿੱਚ ਸਜ਼ਾ ਕੱਟ ਰਿਹਾ ਹੈ, ਉਮਰ ਕੈਦ ਦੀ ਸਜ਼ਾ ਹੋਈ ਸੀਗੀ। ਆ ਬੀਤੇ ਦਿਨੀ ਵੀ ਇੱਕ ਕੇਸ ਦੇ ਵਿੱਚ ਸਜ਼ਾ ਹੋਈ ਸੀਗੀ। ਸੋ ਪੰਜ ਕੇਸਾਂ ਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਦੇ ਨਾਲ ਮੈਂ ਗੱਲਬਾਤ ਕੀਤੀ ਸੀ, ਜਿਨ੍ਹਾਂ ਨੇ ਪੈਰਵਾਈਆਂ ਕੀਤੀਆਂ ਨੇ। ਉਹ ਕਹਿੰਦੇ ਕਿ ਪੰਜ ਕੇਸਾਂ ਦੇ ਵਿੱਚ ਸਜ਼ਾ ਹੋ ਚੁੱਕੀ ਹੈ ਸੂਬਾ ਸਿੰਘ ਇੰਸਪੈਕਟਰ ਨੂੰ, ਜਿਹਦੀ ਹੁਣੇ ਥੋੜ੍ਹੀ ਦੇਰ ਪਹਿਲਾਂ ਮੌਤ ਦੀ ਖਬਰ ਸਾਹਮਣੇ ਆ ਚੁੱਕੀ ਹੈ ਜੀ। ਇੱਕ ਕੇਸ ਹਲੇ ਬਾਕੀ ਪੈਂਡਿੰਗ ਹੈਗਾ, ਜਿਹਦੇ ਵਿੱਚ ਹੋ ਸਕਦਾ ਆਉਂਦੇ ਸਮੇਂ ਵਿੱਚ ਸਜ਼ਾ ਹੋ ਜਾਂਦੀ, ਪਰ ਅੱਜ ਵੀਹ ਤਰੀਕ ਸੀਗੀ, ਪਰ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ। ਔਰ ਦੂਸਰੇ ਪਾਸੇ sandeep singh sunny ਦੇ ਜੇਲ੍ਹ ਦੇ ਵਿੱਚ ਹਾਲਾਤ ਕਿਹੋ ਜਿਹੇ ਹੈਗੇ ਆ, ਜੋ ਪਰਿਵਾਰ ਨੇ ਦੱਸਿਆ, ਵਕੀਲਾਂ ਨੇ ਦੱਸਿਆ। ਵਕੀਲਾਂ ਨੇ ਬੀਤੀ ਕੱਲ੍ਹ ਦੱਸਿਆ ਸੀਗਾ ਕਿ ਅਸੀਂ ਮੁਲਾਕਾਤ ਕੀਤੀ ਹੈ, sandeep singh sunny ਨੇ ਦੱਸਿਆ ਕਿ ਮੈਨੂੰ ਬੜੀ ਹੀ ਬੇਰਹਿਮੀ ਦੇ ਨਾਲ ਅੰਦਰ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ। ਉਹੀ ਗੱਲ ਅੱਜ sandeep singh sunny ਦੇ ਬ੍ਰਦਰਾਂ ਨੇ ਜਦੋਂ ਬਾਹਰ ਆਣ ਕੇ ਦੱਸਿਆ ਤੇ ਉਹਨਾਂ ਨੇ ਵੀ ਇਹੀ ਕੁਝ ਦੱਸਿਆ। ਕਹਿੰਦੇ ਕਿ ਵਕੀਲ ਸਾਹਿਬ ਨੇ ਜੋ ਕਿਹਾ ਸੀਗਾ ਬਿਲਕੁਲ ਠੀਕ ਹੈ। ਅੱਜ ਆਪਾਂ ਆਪਣੇ ਭਰਾ ਦੇ ਨਾਲ ਜਦੋਂ ਮੁਲਾਕਾਤ ਕੀਤੀ ਹੈ ਤੇ ਸਾਡੇ ਭਰਾ ਨੇ ਅੰਦਰਲੀ ਸਾਰੀ ਕਹਾਣੀ ਦੱਸੀ ਹੈ। ਸੋ sandeep singh sunny ਨੇ ਦੱਸਿਆ, ਕਹਿੰਦੇ ਕਿ ਜਦੋਂ ਮੈਂ ਉੱਥੋਂ ਲੰਘਦਾ ਵੜਦਾ ਜਾਂ ਉਹ ਮੇਰੇ ਲਾਗਿਓਂ ਲੰਘਦੇ ਵੜਦੇ ਤਿੰਨੇ ਪੁਲਿਸ ਅਧਿਕਾਰੀ, ਉਹ ਮੈਨੂੰ ਟਿੱਚਰਾਂ ਕਰਦੇ ਹੁੰਦੇ ਸੀਗੇ। ਮੈਂ ਕਿੰਨਾ ਕੁ ਸਮਾਂ ਬਰਦਾਸ਼ਤ ਕਰ ਸਕਦਾ ਸੀਗਾ? ਪਰ ਇੱਕ ਦਿਨ ਕਹਿੰਦੇ ਭਈ ਇੱਦਾਂ ਹੋਈ ਦਸ ਤਰੀਕ ਨੂੰ ਵੀ ਇਹ ਤਿੰਨੋਂ ਜਣੇ ਇਹਨਾਂ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ ਔਰ ਮੈਂ ਆਪਣੇ ਬਚਾਅ ਦੇ ਵਾਸਤੇ ਯਤਨ ਕੀਤੇ, ਚਾਰਾਜੋਈ ਕੀਤੀ। ਉਸ ਦੌਰਾਨ ਇਹਨਾਂ ਦੇ ਸੱਟਾਂ ਸੁੱਟਾਂ ਲੱਗ ਗਈਆਂ ਹੋਣਗੀਆਂ ਇਹਨਾਂ ਨੂੰ ਤੇ ਪਰ ਰਜਿੰਦਰਾ ਹਸਪੀਟਲ ਦਾਖਲ ਕਰਵਾ ਦਿੱਤਾ ਗਿਆ। ਪਰ sandeep singh sunny ਦੇ ਕਹਿਣ ਮੁਤਾਬਕ ਮੈਨੂੰ ਇਹਨਾਂ ਨੇ ਹਸਪੀਟਲ ਵਿੱਚ ਇਲਾਜ ਨਹੀਂ ਕਰਵਾਇਆ ਮੇਰਾ, ਜਦੋਂ ਕਿ ਮੇਰੇ ਨਾਲ ਜੇਲ੍ਹ ਦੇ ਪੁਲਿਸ ਅਧਿਕਾਰੀਆਂ ਨੇ ਵੀਹ ਬਾਈ ਬੰਦਿਆਂ ਨੇ ਮੇਰੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ। sandeep singh sunny ਦੇ ਭਰਾਵਾਂ ਨੇ ਔਰ ਐਡਵੋਕੇਟ ghuman brothers ਨੇ ਵੀ ਦੱਸਿਆ, ਕਹਿੰਦੇ ਕਿ sandeep singh sunny ਦੇ ਕੋਲੋਂ ਚੰਗੀ ਤਰ੍ਹਾਂ ਬੈਠਿਆ ਵੀ ਨਹੀਂ ਜਾਂਦਾ, ਚੰਗੀ ਤਰ੍ਹਾਂ ਖੜੇ ਵੀ ਨਹੀਂ ਹੋਇਆ ਜਾ ਰਿਹਾ। ਜੋ sandeep singh sunny ਦੇ ਹਾਲਾਤ ਨੇ, ਬੜੀ ਬੇਰਹਿਮੀ ਦੇ ਨਾਲ ਸੰਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪਰਿਵਾਰ ਦੇ ਨਾਲ ਮੁਲਾਕਾਤ ਨਹੀਂ ਸੀ ਕਰਵਾਈ ਜਾ ਰਹੀ। ਇਹਦੇ ਸਬੰਧ ਵਿੱਚ ਉਹਨਾਂ ਦਾ ਕਹਿਣਾ ਸੀਗਾ ਜੇਲ੍ਹ ਪ੍ਰਸ਼ਾਸਨ ਦਾ ਕਿ ਜਦੋਂ ਕੋਈ ਜੇਲ੍ਹ ਦੇ ਅੰਦਰ ਝਗੜਾ ਕਰਦਾ, ਕੋਈ ਲੜਾਈ ਕਰਦਾ ਤੇ ਪੰਦਰਾਂ ਦਿਨ ਦੇ ਵਾਸਤੇ ਪਰਿਵਾਰ ਦੇ ਨਾਲ ਮੁਲਾਕਾਤ ਤੇ ਰੋਕ ਲਗਾ ਦਿੱਤੀ ਜਾਂਦੀ ਹੈ। ਪਰ ਵਕੀਲਾਂ ਨੇ ਮੰਗ ਕੀਤੀ ਸੀਗੀ ਕਿ ਜੋ ਹਾਲਾਤ ਬਣੇ ਹੋਏ ਆ, ਉਹਦੇ ਨਾਲ ਅੰਦਰ ਕੁੱਟਮਾਰ ਹੋਈ ਹੈ, ਉਹਦੀ ਤਬੀਅਤ ਠੀਕ ਨਹੀਂ ਹੈ, ਉਹਦੇ ਸਰੀਰ ਦਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਕੀਤਾ ਗਿਆ ਹੈਗਾ। ਇੱਦਾਂ ਦੇ ਹਾਲਾਤਾਂ ਦੇ ਵਿੱਚ ਤਾਂ ਮੁਲਾਕਾਤ ਕਰਾਉਣੀ ਬਣਦੀ ਹੈ। ਜੇ ਜਿਹੜੇ ਦੂਸਰੇ ਪੁਲਿਸ ਅਧਿਕਾਰੀ ਹੈਗੇ ਆ, ਜੇ ਉਹਨਾਂ ਨੂੰ ਇਲਾਜ ਦੇ ਵਾਸਤੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਤਾਂ ਫਿਰ sandeep singh sunny ਨੂੰ ਕਿਉਂ ਨਹੀਂ, ਉਹਦਾ ਇਲਾਜ ਕਿਉਂ ਨਹੀਂ ਕਰਵਾਇਆ ਜਾ ਰਿਹਾ? ਉਹਨਾਂ ਨੇ ਦੱਸਿਆ ਪਰਿਵਾਰ ਨੇ, ਕਹਿੰਦੇ ਕਿ ਸਾਡੀ ਤਾਂ ਰੂਹ ਕੰਬਦੀ ਹੈ ਜਦੋਂ ਅਸੀਂ ਆਪਣੇ ਭਰਾ ਨੂੰ ਵੇਖਿਆ ਵੀ ਕਿਹਨਾਂ ਹਾਲਾਤਾਂ ਦੇ ਵਿੱਚ ਹੈ। ਜੋ ਉਹਨੇ ਦੱਸਿਆ ਸਾਰਾ ਕੁਝ, ਇਹ ਸਾਰੀ ਕਹਾਣੀ ਉਹਨੇ ਦੱਸੀ ਆ sandeep singh sunny ਨੇ। ਔਰ ਉਸ ਤੋਂ ਬਾਅਦ ਦੱਸਿਆ ਕਿ ਮੇਰਾ ਚੰਗੀ ਤਰ੍ਹਾਂ ਇਹਨਾਂ ਨੇ ਇਲਾਜ ਵੀ ਨਹੀਂ ਕਰਵਾਇਆ, ਪੈਰ ਦੇ ਉੱਪਰ ਵੀ ਬਹੁਤ ਵੱਡਾ ਫ੍ਰੈਕਚਰ ਦੱਸਿਆ ਜਾ ਰਿਹਾ ਪਰਿਵਾਰ ਦੇ ਵੱਲੋਂ, ਜੋ ਕੁਝ ਉਹਨਾਂ ਦੀ ਜਾਣਕਾਰੀ ਵਿੱਚ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ sandeep singh sunny ਦੇ ਉੱਪਰ ਮੁਕੱਦਮਾ ਪਹਿਲਾਂ ਤਿੰਨ ਸੌ ਸੱਤ ਤੇ ਇਰਾਦਾ ਕਤਲ, ਹੁਣ ਉਹ ਕਤਲ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈਗਾ ਕਿਉਂਕਿ ਸੂਬਾ ਸਿੰਘ ਇੰਸਪੈਕਟਰ ਦੀ ਮੌਤ ਹੋ ਚੁੱਕੀ ਹੈ। ਬਹੁਤ ਸਾਰੇ ਸੱਜਣ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ ਕਿ ਇੱਕ ਸਿਆਣੀ ਉਮਰ ਦਾ ਬਜ਼ੁਰਗ ਹੈ ਸੂਬਾ ਸਿੰਘ ਇੰਸਪੈਕਟਰ, ਜਿਹੜਾ ਕਿ ਸਜ਼ਾ ਯਾਫ਼ਤਾ ਹੈ, ਔਰ ਦੂਸਰੇ ਪਾਸੇ sandeep singh sunny ਬਿਲਕੁਲ ਯੰਗ ਮੈਨ, ਜਵਾਨ, ਉਹਨੇ ਇੱਕ ਬਜ਼ੁਰਗ ਦੇ ਉੱਪਰ ਹਮਲਾ ਕੀਤਾ। ਮੈਂ ਨਾ ਥੋੜ੍ਹੇ ਦੇਰ ਪਹਿਲਾਂ ਇੱਥੇ ਹੁਸ਼ਿਆਰਪੁਰ ਸਾਡੇ ਸ਼ਹਿਰ ਦੇ ਵਿੱਚ ਇੱਕ ਐਸ ਪੀ ਸਾਹਿਬ ਹੈਗੇ ਆ, ਉੱਥੇ ਕਿਸੇ ਦਾ ਕੋਈ ਕੇਸ ਸੀਗਾ, ਉਸ ਸੰਬੰਧ ਵਿੱਚ ਆਪਾਂ ਉੱਥੇ ਜਾ ਕੇ ਬੈਠੇ ਸੀਗੇ ਉਹਨਾਂ ਦੇ ਦਫ਼ਤਰ। ਪਿਓ ਤੇ ਪੁੱਤ ਦਾ ਆਪਸ ਵਿੱਚ ਝਗੜਾ ਸੀਗਾ। ਅਸੀਂ ਉਸ ਬਜ਼ੁਰਗ ਦੇ ਵੱਲੋਂ ਗਏ ਸੀਗੇ ਤੇ ਜਿਹੜਾ ਪੁੱਤ ਸੀਗਾ, ਸਾਨੂੰ ਇਹ ਲੱਗਦਾ ਸੀਗਾ ਕਿ ਪੁੱਤ ਆਪਣੇ ਪਿਓ ਦੇ ਨਾਲ ਧੱਕਾ ਕਰਦਾ ਪਿਆ, ਕਿਉਂਕਿ ਬਜ਼ੁਰਗ ਬਾਪੂ ਨੇ ਇਹੀ ਦੱਸਿਆ, ਕਹਿੰਦਾ ਕਿ ਮੇਰੇ ਨਾਲ ਮੇਰਾ ਪੁੱਤ ਧੱਕਾ ਕਰਨ ਡਿਆ ਹੈਗਾ। ਸੋ ਖੈਰ ਜਦੋਂ ਐਸ ਪੀ ਸਾਹਿਬ ਵੀ ਗੱਲਬਾਤ ਕਰਦੇ ਰਹੇ, ਸਾਰਾ ਕੁਛ ਇੱਕ ਦੂਜੇ ਨੂੰ ਸਾਰੇ ਸਮਝਾਉਂਦੇ ਸਮਝਾਉਂਦੇ ਰਹੇ ਕਿ ਤੁਸੀਂ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲਓ। ਅਸੀਂ ਵੀ ਉਸ ਮੁੰਡੇ ਨੂੰ ਸਮਝਾਇਆ, ਦੋ ਕੁ ਜਣੇ ਸੀਗੇ ਆਪਾਂ, ਇਹੀ ਕਿਹਾ ਵੀ ਕਾਕਾ ਤੇਰਾ ਪਿਓ ਹੈਗਾ, ਗੁਰਬਾਣੀ ਦਾ ਮੈਂ ਪ੍ਰਮਾਣ ਦਿੱਤਾ ਵੀ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨਕੇ ਜਣੇ ਵਡੀਰੇ ਹੋ ਤੁਮ ਤਿੰਨ ਸਿਉ ਝਗਰਤ ਪਾਪ। ਉਸ ਨੌਜਵਾਨ ਨੇ ਥੋੜ੍ਹੀ ਦੇਰ ਬਾਅਦ ਸਾਨੂੰ ਇੱਕ ਗੱਲ ਆਖੀ, ਮੈਨੂੰ ਕਹਿੰਦਾ ਭਾਜੀ, ਕਹਿੰਦਾ ਤੁਸੀਂ ਹੁਣ ਜੇ ਮੇਰੇ ਬਾਪੂ ਦੇ ਵੱਲੋਂ ਆਏ ਹੋ ਨਾ, ਦੋਨੇ ਇਕੱਠੇ ਨਹੀਂ ਸੀ ਰਹਿੰਦੇ, ਅੱਡ ਅੱਡ ਰਹਿੰਦੇ ਆ, ਜੇ ਤੁਸੀਂ ਕਹਿੰਦਾ ਮੇਰੇ ਬਾਪੂ ਵੱਲੋਂ ਆਏ ਹੋ, ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਬੰਦਿਆਂ ਦੇ ਨਾਲ ਕਹਿੰਦਾ ਬੰਦੇ ਹੀ ਆਉਂਦੇ ਹੁੰਦੇ ਨੇ। ਹੁਣ ਤੁਸੀਂ ਕਹਿੰਦਾ ਜੇ ਮੇਰਾ ਮੂੰਹ ਖੁਲਵਾਉਣਾ ਹੀ ਤੱਕਿਆ ਹੀ ਹੋਇਆ ਆ, ਤਾਂ ਕਹਿੰਦਾ ਤੁਸੀਂ ਇਹ ਵੇਖ ਲਓ, ਤੁਹਾਨੂੰ ਲੱਗਦਾ ਕਿ ਇਹ ਮਜ਼ਲੂਮ ਹੈ, ਪਰ ਇਹਨੂੰ ਕਹਿੰਦਾ ਤੁਸੀਂ ਪੈਂਤੀ ਵਰੇ ਪਿੱਛੇ ਚੱਲ ਜਾਓ, ਇਹ ਅੱਜ ਬਜ਼ੁਰਗ ਹੈ, ਪੈਂਤੀ ਵਰੇ ਪਹਿਲਾਂ ਇਹ ਬਜ਼ੁਰਗ ਨਹੀਂ ਸੀਗਾ। ਪੈਂਤੀ ਵਰੇ ਪਹਿਲਾਂ ਇਹ ਵੀ ਜਿੱਦਾਂ ਅੱਜ ਮੈਂ ਤੁਹਾਨੂੰ ਜਵਾਨ ਨਜ਼ਰ ਆਉਂਦਾ, ਉਦੋਂ ਇਹ ਵੀ ਜਵਾਨ ਹੀ ਸੀਗਾ। ਇਹਦਾ ਥੋੜ੍ਹਾ ਜਿਹਾ ਪੁਰਾਣਾ ਰਿਕਾਰਡ ਖੰਗਾਲ ਲਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਕੌਣ ਹੈ, ਕਿਸ ਤਰੀਕੇ ਦੇ ਨਾਲ ਇਹਨੇ ਆਪਣੀ ਜਵਾਨੀ ਦਾ ਸਮਾਂ ਬਿਤਾਇਆ। ਇਹ ਮੈਂ ਗੱਲ ਤਾਂ ਕੀਤੀ ਹੈਗੀ ਆ, ਕਈ ਵਾਰ ਸਾਨੂੰ ਇਹ ਲੱਗਦਾ ਹੈਗਾ ਕਿ ਬਜ਼ੁਰਗ ਹੈ, ਪਰ ਹੁਣ ਗੱਲ ਇਹ ਹੈ ਵੀ ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿੰਦਾ। ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਸਜ਼ਾ ਯਾਫ਼ਤਾ ਹੈ ਸੂਬਾ ਸਿੰਘ।
ਹੁਣ ਕਿਹਨਾਂ ਕੇਸਾਂ ਦੇ ਵਿੱਚ ਹੈ ਭਲਾ fake encounter? ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਨੌਜਵਾਨਾਂ ਨੂੰ ਉਹਨਾਂ ਦੇ fake encounter ਕਰ ਦੇਣੇ, ਇੱਕ ਦਾਸਤਾਨ ਨਹੀਂ ਹੈ, ਇੱਕ ਤੋਂ ਵਧੇਰੇ ਦਾਸਤਾਨਾਂ ਨੇ। ਪੰਜ ਕੇਸਾਂ ਦਾ ਤਾਂ ਮੈਂ ਜ਼ਿਕਰ ਕਰ ਹਟਿਆ, ਇੱਕ ਕੇਸ ਹਾਲੇ ਪੈਂਡਿੰਗ ਪਿਆ ਹੈਗਾ। ਆਪਾਂ ਇਹ ਗੱਲ ਜ਼ਰੂਰ ਕਰਦੇ ਹੈਗੇ ਆ ਕਿ ਜਦੋਂ ਇੱਥੋਂ ਦੀਆਂ ਅਦਾਲਤਾਂ ਨੇ ਸਜ਼ਾ ਸੁਣਾ ਦਿੱਤੀ ਹੈ, ਬਹੁਤ ਸਾਰੇ ਲੋਕ ਇਹ ਗੱਲ ਕਰਦੇ ਆ, ਉਹਦੇ ਸਬੰਧ ਵਿੱਚ ਬਹੁਤ ਸਾਰੇ ਸੱਜਣ ਫਿਰ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਕਿ ਬੱਤੀ ਬੱਤੀ ਚੌਂਤੀ ਚੌਂਤੀ ਵਰਿਆਂ ਬਾਅਦ ਇਹਨਾਂ ਨੂੰ ਸਜ਼ਾਵਾਂ ਹੋ ਪਾਈਆਂ। ਭਾਵ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹਨਾਂ ਨੂੰ ਸਟੇਟ ਸਜ਼ਾ ਨਹੀਂ ਦੇਣਾ ਚਾਹੁੰਦੀ, ਦਰਅਸਲ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਇਹਨਾਂ ਦੇ ਕੇਸ ਲਮਕਾਏ ਜਾਂਦੇ ਆ। ਇਹ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਤਕੜੀ ਪੈਰਵਾਈ ਜਦੋਂ ਕੀਤੀ ਗਈ ਤਦ ਜਾ ਕੇ ਇਹਨਾਂ ਨੂੰ ਮਾੜੀ ਮੋਟੀ ਸਜ਼ਾ ਹੋ ਪਾਈ ਹੈ ਔਰ ਫਿਰ ਇਹਨਾਂ ਨੂੰ ਰਾਹਤ ਵੀ ਮਿਲ ਜਾਂਦੀ ਹੈ। ਅੰਦਰ ਵੀ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਇਲਾਜ ਕਰਵਾਏ ਜਾਂਦੇ ਆ ਔਰ ਇਹਨਾਂ ਨੂੰ ਸੁੱਖ ਸਹੂਲਤਾਂ ਵੀ ਅੰਦਰ ਬਹੁਤ ਜ਼ਿਆਦਾ ਦਿੱਤੀਆਂ ਜਾਂਦੀਆਂ ਨੇ। ਇੱਦਾਂ ਦੀ ਵੀ ਗੱਲਬਾਤ ਹੁੰਦੀ ਹੈ। ਸੋ ਆ ਜਾ ਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਖਾਲਸਾ ਪੰਥ ਦਾ ਪੱਖ ਇਹ ਹੁੰਦਾ ਹੈ ਕਿ ਜੇ ਇਹਨਾਂ ਨੂੰ ਲੰਮੇ ਸਮੇਂ ਬਾਅਦ ਸਜ਼ਾ ਹੋ ਵੀ ਪਾਈ ਹੈ ਤਾਂ ਤਦ ਵੀ ਇਹਨਾਂ ਨੂੰ ਪੂਰੀ ਪੂਰੀ ਰਾਹਤ ਦੇਣ ਦੇ ਯਤਨ ਜ਼ਰੂਰ ਕੀਤੇ ਜਾਂਦੇ ਹੈ। ਔਰ ਜਿਵੇਂ ਪਿਛਲੇ ਦਿਨੀ ਯਤਨ ਹੋਈ ਵੀ ਹੈ, ਜਿਹੜੇ ਸਾਬਕਾ ਪੁਲਿਸ ਅਧਿਕਾਰੀ ਅਤੇ ਜਿਹੜੇ ਇਸ ਵੇਲੇ ਮੌਕੇ ਤੇ ਮੌਜੂਦ ਜੌਬ ਕਰਨ ਡਏ, ਉਹਨਾਂ ਦੀ ਇੱਕ ਐਸੋਸੀਏਸ਼ਨ ਬਣੀ ਹੋਈ ਹੈ। ਉਹਨਾਂ ਨੇ ਇੱਦਾਂ ਦੀ ਮੰਗ ਕੀਤੀ ਭਈ ਉਸ ਵੇਲੇ ਉਸ ਵੇਲੇ ਕਿਹੜੇ ਵੇਲੇ ਭਲਾ, ਜਦੋਂ punjab ਦੇ ਵਿੱਚ ਖਾੜਕੂ ਸੰਘਰਸ਼ ਚੱਲਦਾ ਪਿਆ ਸੀਗਾ, ਉਸ ਵੇਲੇ ਕਹਿੰਦੇ ਸਾਨੂੰ ਉਸ ਮਾਹੌਲ ਦੇ ਨਾਲ ਨਜਿੱਠਣ ਦੇ ਵਾਸਤੇ ਇਹ ਸਾਰਾ ਕੁਝ ਕਰਨਾ ਪਿਆ। ਉਹ ਸਮਾਂ ਹੀ ਇਹੋ ਜਿਹਾ ਸੀਗਾ, ਉਸ ਵੇਲੇ ਹਾਲਾਤ ਹੀ ਇਵੇਂ ਦੇ ਸੀਗੇ ਕਿ ਸਾਨੂੰ ਇਹ ਸਾਰਾ ਕੁਝ ਕਰਨਾ ਪਿਆ। ਅਸੀਂ ਕਹਿੰਦੇ ਰਿਕੁਐਸਟ ਕਰਦੇ ਹਾਂ ਵੀ ਜਿਨ੍ਹਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਉਹਨਾਂ ਦੀ ਇਸ ਮੰਗ ਦੇ ਉੱਪਰ ਹੋ ਸਕਦਾ ਗੌਰ ਵੀ ਕੀਤਾ ਜਾਂਦਾ ਹੋਊਗਾ। ਹੁਣ ਮੈਂ ਜਿਹੜੀ ਗੱਲ ਕਰਨ ਡਿਆ, ਦੂਸਰੇ ਪਾਸੇ ਸਿੱਖ ਇੱਦਾਂ ਮਹਿਸੂਸ ਕਰਦੇ ਆ ਕਿ ਜਿਹੜੇ ਭਾਰਤ ਦੇ ਕਾਨੂੰਨ ਦੇ ਮੁਤਾਬਕ, ਹਕੂਮਤਾਂ ਦੇ ਮੁਤਾਬਕ ਵੀ, ਸੰਵਿਧਾਨ ਦੇ ਮੁਤਾਬਕ ਵੀ ਜਿਹੜੇ ਸਿੱਖ ਕ੍ਰਾਈਮ ਕਰਦੇ ਆ ਅਦਾਲਤ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ, ਵੀ ਉਹਨਾਂ ਨੂੰ ਤੇ ਬੜੀ ਛੇਤੀ ਛੇਤੀ ਸਜ਼ਾਵਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਤੇ ਲੰਬੀਆਂ ਸਜ਼ਾਵਾਂ ਹੁੰਦੀਆਂ ਨੇ, ਉਹਨਾਂ ਨੂੰ ਤੇ ਕਈਆਂ ਨੂੰ ਫਾਂਸੀ ਦੇ ਉੱਪਰ ਵੀ ਲਟਕਾ ਦਿੱਤਾ ਗਿਆ ਕੁਛ ਹੀ ਮਹੀਨਿਆਂ ਦੇ ਅੰਦਰ। ਇੱਧਰ ਬੱਤੀ ਬੱਤੀ ਤੇਤੀ ਤੇਤੀ ਵਰ੍ਹੇ ਲੱਗ ਗਏ ਇਹਨਾਂ ਨੂੰ ਸਜ਼ਾਵਾਂ ਦਵਾਉਂਦਿਆਂ ਨੂੰ, ਪੁਲਿਸ ਅਧਿਕਾਰੀਆਂ ਨੂੰ। ਹਾਲੇ ਕਈ ਹਾਲੇ ਕੇਸ ਪੈਂਡਿੰਗ ਪਏ ਹੈਗੇ ਆ, ਬੱਤੀ ਬੱਤੀ ਚੌਂਤੀ ਚੌਂਤੀ ਵਰ੍ਹੇ ਪੁਰਾਣੇ ਕੇਸਾਂ ਦੀ ਮੈਂ ਗੱਲ ਕਰਨ ਡਿਆ। ਸੋ ਸਿੱਖ ਇੱਦਾਂ ਸਮਝਦੇ ਆ ਕਿ ਸਿੱਖਾਂ ਨੂੰ ਜਦੋਂ ਇੱਥੋਂ ਦੀਆਂ ਅਦਾਲਤਾਂ ਦੇ ਮੁਤਾਬਕ ਉਹ ਵੀ ਕ੍ਰਾਈਮ ਹੁੰਦਾ ਹੈਗਾ ਉਹ ਵੀ ਉਹਨਾਂ ਨੂੰ ਤੇ ਫਟਾਫਟ ਸਜ਼ਾਵਾਂ ਹੋ ਗਈਆਂ ਔਰ ਕਈ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਵਾਸਤੇ ਧਰਨੇ, ਮੋਰਚੇ, ਮੁਜ਼ਾਹਰੇ ਕੀ ਕੁਝ ਨਹੀਂ ਕਰਨਾ ਪੈਂਦਾ ਵੀ ਬੰਦੀ ਸਿੰਘ ਰਿਹਾ ਕਰੋ, ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਰਿਹਾ ਨਹੀਂ ਕੀਤਾ ਜਾਂਦਾ। ਹੁਣ ਜਦੋਂ ਇੱਦਾਂ ਦੀ ਗੱਲਬਾਤ ਸਾਹਮਣੇ ਆਉਂਦੀ ਹੈ, ਇੱਕ ਕੰਪੈਰੀਜ਼ਨ ਜਿਹਾ ਮੈਂ ਕਰਨ ਡਿਆ, ਇਹ ਖਾਲਸਾ ਪੰਥ ਕਰਦਾ, ਸਿੱਖ ਕਰਦਾ, ਸੋਸ਼ਲ ਮੀਡੀਆ ਦਾ ਅੱਜ ਯੁੱਗ ਹੈਗਾ, ਸੋ ਨੌਜਵਾਨ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਵੇਲਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਨੌਜਵਾਨਾਂ ਦੇ ਉੱਪਰ ਤਸ਼ੱਦਦ ਢਾਇਆ, ਆਪਣੀਆਂ ਮੋਢਿਆਂ ਦੇ ਉੱਪਰ ਫੀਤੀਆਂ ਲਵਾਉਣ ਦੇ ਚੱਕਰਾਂ ਦੇ ਵਿੱਚ। ਸਾਰੇ ਕੁਝ ਨਹੀਂ ਹੁੰਦੇ ਹੈਗੇ, ਪਰ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਉਹਨਾਂ ਵਿੱਚੋਂ ਕਈਆਂ ਨੂੰ ਸਜ਼ਾਵਾਂ ਹੋ ਗਈਆਂ, ਪਰ ਕਈਆਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਸਜ਼ਾਵਾਂ ਨਹੀਂ ਹੋ ਸਕੀਆਂ, ਕਈਆਂ ਦੇ ਕੇਸ ਹਾਲੇ ਪੈਂਡਿੰਗ ਪਏ ਹੋਏ ਆ। ਸੋ ਇਹ ਸੂਬਾ ਸਿਉਂ ਜਿਹਦੇ ਬਾਰੇ ਇਹ ਵੀ ਗੱਲ ਕਹੀ ਜਾਂਦੀ ਹੈ, ਬਹੁਤ ਸਾਰੇ ਲੋਕ ਦੱਸਦੇ ਆ ਪੁਰਾਣੇ ਸੰਘਰਸ਼ੀ, ਉਹ ਕਹਿੰਦੇ ਕਿ ਇਹ ਇੱਦਾਂ ਕਹਿੰਦਾ ਹੁੰਦਾ ਸੀਗਾ, ਕਹਿੰਦਾ ਭਈ ਸਿੱਖ ਸੂਬਾ ਸਰਹੰਦ ਨੂੰ ਚੇਤੇ ਕਰਦੇ ਆ। ਸੂਬਾ ਸਰਹੰਦ ਕੌਣ ਭਲਾ? ਸੱਤ ਅਤੇ ਨੌ ਸਾਲ ਦੀ ਉਮਰ ਦੇ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਦਾ। ਜਦੋਂ ਸਾਹਿਬਜ਼ਾਦਿਆਂ ਦੀ ਗੱਲ ਹੁੰਦੀ ਹੈ ਉਸ ਵੇਲੇ ਸੂਬਾ ਸਰਹੰਦ ਦਾ ਜ਼ਿਕਰ ਜ਼ਰੂਰ ਆਉਂਦਾ। ਕਹਿੰਦਾ ਸਿੱਖ ਉਸ ਸੂਬਾ ਸਰਹੰਦ ਨੂੰ ਭੁੱਲ ਜਾਣਗੇ, ਮੈਨੂੰ ਸਿੰਘ ਚੇਤੇ ਰੱਖਿਆ ਕਰਨਗੇ। ਸੋ ਉਹ ਇੱਦਾਂ ਦੀ ਗੱਲਬਾਤ ਵੀ ਕਰਿਆ ਕਰਦਾ ਸੀਗਾ। ਸਿੱਖਾਂ ਨੂੰ ਇਸ ਗੱਲ ਦਾ ਰੋਸ ਵੀ ਹੈ, ਸਿੱਖਾਂ ਨੂੰ ਇਸ ਗੱਲ ਦਾ ਰੰਜ਼ ਵੀ ਹੈਗਾ ਕਿ punjab ਦੀ ਹੀ ਧਰਤੀ ਦੇ ਉੱਪਰ ਆਹ ਸਾਰਾ ਕੁਝ ਇਸ ਤਰੀਕੇ ਦੇ ਨਾਲ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਨਵੀਂ ਪੀੜ੍ਹੀ ਹੈ ਉਹ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਦੀ ਹੈ ਵੀ ਇਹ ਕੀ ਵਾਪਰਨ ਡਿਆ, ਕੌਣ ਕੀ ਹੈਗਾ, ਕੌਣ ਕੀ ਨਹੀਂ ਹੈਗਾ। ਸੋ ਮੈਨੂੰ ਉਸ ਵੇਲੇ ਨਾਲ ਗੱਲ ਚੇਤੇ ਆ ਜਾਂਦੀ ਹੈ, ਮੈਂ ਜਿਹੜਾ ਬਜ਼ੁਰਗ ਤੇ ਉਹਦੇ ਬੱਚੇ ਦੀ ਮੁੰਡੇ ਦੀ ਗੱਲ ਕਰਨ ਡਿਆ ਸੀਗਾ ਜਿਹੜਾ ਜਵਾਨ ਆ, ਉਹ ਕਹਿੰਦਾ ਵੀ ਤੁਸੀਂ ਇਹਨੂੰ ਬਜ਼ੁਰਗੀ ਦੇ ਰੂਪ 'ਚ ਦੇਖਣ ਡਏ ਹੋ, ਤੁਸੀਂ ਜਵਾਨੀ ਵੇਲੇ ਵੱਲੇ ਝਾਤ ਮਾਰ ਕੇ ਦੇਖੋ। ਸੋ ਮੈਂ ਇਹ ਕਹਿਣਾ ਚਾਹੁੰਦਾ ਆ ਜਾ ਕੇ ਵੀ ਜੇ ਸਮਾਂ ਰਹਿੰਦੇ ਆ, ਦੇਖੋ ਭਾਵੇਂ ਕੋਈ ਪੁਲਿਸ ਅਧਿਕਾਰੀ ਹੋਵੇ, ਭਾਵੇਂ ਕੋਈ ਸਿਵਲੀਅਨ ਹੋਵੇ, ਭਾਵੇਂ ਕੋਈ ਵੀ ਹੋਵੇ, ਜੇ ਤਾਂ ਕਾਨੂੰਨ ਦੇ ਮੁਤਾਬਕ ਕੋਈ ਜੁਰਮ ਕਰਦਾ, ਜੇ ਤਾਂ ਬਰਾਬਰ ਸਮਾਂ ਰਹਿੰਦਿਆਂ ਸਮੇਂ ਦੇ ਵਿੱਚ, ਸੀਮਿਤ ਸਮੇਂ ਦੇ ਵਿੱਚ ਸਜ਼ਾਵਾਂ ਮਿਲਦੀਆਂ ਜਾਣ, ਤਾਂ ਮੈਨੂੰ ਲੱਗਦਾ ਕਿ ਕਿਸੇ ਨੂੰ ਬਗਾਵਤ ਵੀ ਕਰਨ ਦੀ ਜ਼ਰੂਰਤ ਪਵੇ ਹੀ ਨਾ, ਫਿਰ ਕਿਸੇ ਨੂੰ ਕਿਸੇ ਦੇ ਉੱਪਰ ਹਮਲਾ ਕਰਨ ਦੀ ਜ਼ਰੂਰਤ ਪਵੇ ਹੀ ਨਾ, ਫਿਰ ਕਿਸੇ ਨੂੰ ਇਹ ਨਾ ਲੱਗੇ ਕਿ ਇਹਨਾਂ ਨੂੰ ਸਜ਼ਾਵਾਂ ਵੀ ਹੋਈਆਂ, ਬੜੀ ਦੇਰ ਬਾਅਦ ਹੋਈਆਂ, ਇਹਨਾਂ ਨੂੰ ਰਾਹਤ ਵੀ ਮਿਲ ਜਾਣੀ ਹੈ, ਇਹਨਾਂ ਨੂੰ ਸੁੱਖ ਸਹੂਲਤਾਂ ਵੀ ਵਾਧੂ ਨੇ, ਫਿਰ ਕਿਸੇ ਦੇ ਵੀ ਦਿਮਾਗ 'ਚ ਇੱਦਾਂ ਆਵੇ ਨਾ। ਫਿਰ ਹਰ ਇੱਕ ਨੂੰ ਇਹ ਲੱਗੇ ਕਿ ਸਾਡੀ ਕਮਿਊਨਿਟੀ ਦੇ ਬੰਦੇ ਜੇ ਇੱਥੋਂ ਦੀਆਂ ਅਦਾਲਤਾਂ ਦੇ ਮੁਤਾਬਕ ਦੋਸ਼ੀ ਨੇ, ਉਹਨਾਂ ਨੂੰ ਸਜ਼ਾਵਾਂ ਹੋਈਆਂ, ਉਹ ਵੀ ਬਰਾਬਰ ਸਾਰਾ ਕੁਛ ਝੱਲਦੇ ਪਏ ਆ, ਭਾਵੇਂ ਤੰਗੀਆਂ ਤੇ ਭਾਵੇਂ ਸਹੂਲਤਾਂ, ਵੀ ਬਰਾਬਰ ਉਹਨਾਂ ਨੂੰ ਵੀ ਮੂਹਰੇ ਬਰਾਬਰ ਇੱਦਾਂ ਹੀ ਹੈਗਾ ਆ, ਫਿਰ ਆਪੇ ਕਿਸੇ ਦੇ ਮਨ ਦੇ ਵਿੱਚ ਸਾਰਾ ਕੁਝ ਨਾ ਆਵੇ। ਇਹ ਖਾਲਸਾ ਪੰਥ ਇੱਦਾਂ ਕੰਪੈਰੀਜ਼ਨ ਜਿਹਾ ਕਰਦਾ ਹੈਗਾ। ਸੋ ਇਹ ਕੰਪੈਰੀਜ਼ਨ ਮੈਨੂੰ ਲੱਗਦਾ ਕਰਨਾ ਬਣਦਾ ਵੀ ਹੈ, ਜੇ ਸਾਰੇ ਲੋਕ ਚਾਹੁੰਦੇ ਹੈ, ਹਕੂਮਤਾਂ ਵੀ ਜੇ ਚਾਹੁੰਦੀਆਂ ਨੇ ਕਿ ਸੁੱਖ ਸ਼ਾਂਤੀ ਬਣੀ ਰਵੇ, ਤਾਂ ਫਿਰ ਸੁੱਖ ਸ਼ਾਂਤੀ ਤਾਂ ਤਦ ਹੀ ਕਾਇਮ ਰਹਿ ਸਕਦੀ ਹੈ ਵੀ ਜੇ ਸਾਰਾ ਕੁਝ ਬਰਾਬਰ ਐਨ ਬੈਲੈਂਸ ਦੇ ਵਿੱਚ ਚੱਲਦਾ ਰਹੇ। ਜੇ ਹੁਣ ਇੱਕ ਕਮਿਊਨਿਟੀ ਨੂੰ ਇਹ ਲੱਗਦਾ ਰਹੇ ਕਿ ਸਾਡੇ ਨਾਲ ਧੱਕਾ ਹੁੰਦਾ ਤੇ ਦੂਜਿਆਂ ਨੂੰ ਰਾਹਤ ਦਿੱਤੀ ਜਾਂਦੀ ਹੈ, ਤਾਂ ਫਿਰ ਸੁੱਖ ਸ਼ਾਂਤੀ ਕਾਇਮ ਨਹੀਂ ਰਹਿੰਦੀ, ਕਿਉਂਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਚੱਲਦਾ ਰਹਿੰਦਾ ਕਿ ਸਾਡੇ ਨਾਲ ਧੱਕਾ ਹੁੰਦਾ, ਸਾਡੇ ਨਾਲ ਵਧੀਕੀ ਹੁੰਦੀ ਹੈ ਔਰ ਦੂਸਰਿਆਂ ਨੂੰ ਵਧੇਰੇ ਰਾਹਤ ਦੇ ਦਿੱਤੀ ਜਾਂਦੀ ਹੈ। ਸੋ ਸੂਬਾ ਸਿੰਘ ਦੇ ਮਾਮਲੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਪਿਛਲੇ ਦਿਨੀ, ਕਹਿੰਦੇ ਕਿ ਇਲਾਜ ਕਰਵਾਉਣ ਦੇ ਵਾਸਤੇ ਪਰਿਵਾਰ ਵੀ ਸਾਹਮਣੇ ਨਹੀਂ ਆਇਆ, ਪਰਿਵਾਰ ਵੀ ਸੂਬਾ ਸਿੰਘ ਦਾ ਇਲਾਜ ਕਰਵਾਉਣ ਤੋਂ ਇਨਕਾਰੀ ਹੋ ਗਿਆ ਸੀ।
ਹੁਣ ਅਗਲੀ ਗੱਲ ਇਹ ਹੈ ਕਿ ਹੁਣ ਅੱਜ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ ਜੇ ਇੰਸਪੈਕਟਰ ਸੂਬਾ ਸਿੰਘ ਦੀ, ਤਾਂ ਕੀ ਪਰਿਵਾਰ ਸਾਹਮਣੇ ਆਊਗਾ? ਸੂਬਾ ਸਿੰਘ ਦਾ ਅੰਤਿਮ ਸੰਸਕਾਰ ਕੀ ਪਰਿਵਾਰ ਕਰੇਗਾ? ਮੈਂ ਵਿੱਚ ਕੁਝ ਪੋਸਟਾਂ ਪੜ੍ਹਨ ਡਿਆ ਸੀਗਾ ਸੋਸ਼ਲ ਮੀਡੀਆ ਦੇ ਉੱਪਰ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਣ ਡਿਆ ਸੀਗਾ ਕਿ ਕਿਵੇਂ ਇਸ ਬੰਦੇ ਨੇ ਆਪਣੇ ਵੇਲਿਆਂ ਦੇ ਵਿੱਚ ਜਦੋਂ ਜੌਬ ਕਰਦਾ ਸੀ ਤਾਂ ਉਸ ਵੇਲੇ ਕਿੱਦਾਂ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰਿਆ। ਇੱਥੋਂ ਦੀਆਂ ਅਦਾਲਤਾਂ ਨੇ ਸਜ਼ਾਵਾਂ ਸੁਣਾਈਆਂ ਨੇ ਔਰ ਜਿਹੜੇ ਉਹ ਕਿੱਸੇ ਆ ਨਾ ਜੀ, ਅਦਾਲਤਾਂ ਨੇ ਸਾਬਤ ਕੀਤਾ, ਜੋ ਅਦਾਲਤਾਂ ਨੇ ਜਿਨ੍ਹਾਂ ਜੁਰਮਾਂ ਦੇ ਤਹਿਤ ਸਜ਼ਾਵਾਂ ਸੁਣਾਈਆਂ ਨੇ, ਅਦਾਲਤਾਂ ਦੇ ਵਿੱਚ ਉਹ ਸਾਰਾ ਚਿੱਠਾ ਪਿਆ ਹੋਇਆ। ਅਦਾਲਤਾਂ ਦੀ ਜਿਹੜੀ ਜੱਜਮੈਂਟ ਹੈ ਵੀ ਕਿਵੇਂ ਬਹੁਤ ਸਾਰੇ ਲੋਕ ਇੱਦਾਂ ਦੇ ਸੀਗੇ, ਬਹੁਤ ਸਾਰੇ ਨੌਜਵਾਨ ਜਿਨ੍ਹਾਂ ਦੀਆਂ ਮ੍ਰਿਤਕ ਦੇਹਾਂ ਵੀ ਪਰਿਵਾਰਾਂ ਦੇ ਹਵਾਲੇ ਨਹੀਂ ਕੀਤੀਆਂ, ਪਰਿਵਾਰ ਆਪਣੇ ਹੱਥੀਂ ਉਹਨਾਂ ਦੇ ਸੰਸਕਾਰ ਵੀ ਨਹੀਂ ਕਰ ਪਾਏ। ਸੋ ਆਹ ਸਾਰਾ ਕੁਝ ਸਾਹਮਣੇ ਹੈਗਾ। ਹੁਣ ਵੇਖਣਾ ਹੋਊਗਾ ਕਿ ਸੂਬਾ ਸਿੰਘ ਦਾ ਪਰਿਵਾਰ ਸਾਹਮਣੇ ਆਉਂਦਾ। ਹੁਣ ਜਦੋਂ ਇੱਦਾਂ ਦੀਆਂ ਗੱਲਾਂ ਪਤਾ ਲੱਗਦੀਆਂ ਨੇ ਤਾਂ ਬਹੁਤ ਸਾਰੇ ਲੋਕ ਫਿਰ ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀਆਂ ਗੱਲਾਂ ਦਾ ਜ਼ਿਕਰ ਕਰਦੇ ਆ ਕਿ ਇਸ ਬੰਦੇ ਦੇ ਨਿਮਿਤ ਕੋਈ ਅਰਦਾਸ ਬੇਨਤੀ ਕਰਨ ਵਾਸਤੇ ਵੀ ਸਾਹਮਣੇ ਨਾ ਜਾਵੇ। ਫਿਰ ਇੱਦਾਂ ਦੀਆਂ ਗੱਲਾਂ ਵੀ ਸੋਸ਼ਲ ਮੀਡੀਆ ਦੇ ਉੱਪਰ ਮੈਂ ਪੜ੍ਹ ਰਿਹਾ ਕਿ ਲਿਖੀਆਂ ਜਾ ਰਹੀਆਂ ਨੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿ ਇਹਦਾ ਅੰਤਿਮ ਸੰਸਕਾਰ ਤੋਂ ਬਾਅਦ ਜਦੋਂ ਜਿਹਦਾ ਭੋਗ ਪਾਇਆ ਜਾਂਦਾ ਹੈਗਾ, ਕੀਰਤਨ ਹੁੰਦਾ ਹੈਗਾ, ਅਰਦਾਸ ਬੇਨਤੀ ਹੁੰਦੀ ਹੈ, ਵੀ ਉਹ ਵੀ ਸਾਰਾ ਕੁਝ ਇਹਦੇ ਨਿਮਿਤ ਕਰਨ ਦੇ ਵਾਸਤੇ ਕੋਈ ਵੀ ਸਾਹਮਣੇ ਨਾ ਆਵੇ, ਕਿਉਂਕਿ ਇਹਨੇ ਸਿੱਖ ਕੌਮ ਦਾ ਬਹੁਤ ਜ਼ਿਆਦਾ ਘਾਣ ਕੀਤਾ ਹੈ। ਇਹ ਗੱਲ ਅਦਾਲਤਾਂ ਦੇ ਵਿੱਚ ਸੱਚ ਸਾਬਤ ਵੀ ਹੋ ਚੁੱਕੀ ਹੈ ਔਰ ਉਹ ਸਜ਼ਾ ਯਾਫ਼ਤਾ ਹੀ ਸੀ ਔਰ ਅਦਾਲਤਾਂ ਦੇ ਵਿੱਚ ਸਾਬਤ ਹੋ ਚੁੱਕੇ ਜਿਹੜੇ ਕੇਸ ਸੀਗੇ ਉਹਨਾਂ ਦੇ ਤਹਿਤ ਉਹ ਜੇਲ੍ਹ ਦੇ ਅੰਦਰ ਬੰਦ ਸੀ। ਕੋਈ ਲੁਕੀ ਛਿਪੀ ਹੋਈ ਗੱਲ ਨਹੀਂ ਹੈ, ਕੋਈ ਝੂਠੀ ਕਹਾਣੀ ਨਹੀਂ ਹੈ, ਅਦਾਲਤਾਂ ਦੇ ਵਿੱਚ ਸਾਬਤ ਹੋ ਚੁੱਕਾ ਹੈ। ਇਸ ਕਰਕੇ ਬਹੁਤ ਸਾਰੇ ਸੱਜਣ ਇਹੋ ਜਿਹੀਆਂ ਗੱਲਾਂ ਬਾਤਾਂ ਕਰਨ ਡਏ ਨੇ। ਖੈਰ ਚਲੋ ਆਪਾਂ ਸਮਾਪਤੀ ਕਰਦੇ ਹਾਂ। ਉਧਰ ਪਰਿਵਾਰ ਦਾ ਕਹਿਣਾ ਹੈਗਾ, sandeep singh sunny ਦੇ ਪਰਿਵਾਰ ਦਾ ਜੋ ਗੱਲਾਂ ਸਾਹਮਣੇ ਆਈਆਂ ਕਿ ਜਿਸ ਗੱਲ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀਗਾ ਕਿ ਪਰਿਵਾਰ ਦੇ ਨਾਲ ਮੁਲਾਕਾਤ ਕਰਵਾਈ ਜਾਵੇ, ਅੱਜ ਮੁਲਾਕਾਤ ਹੋ ਗਈ ਹੈ, ਇਸ ਕਰਕੇ ਫਿਲਹਾਲ ਧਰਨਾ ਉੱਥੋਂ ਹਟਾ ਦਿੱਤਾ ਗਿਆ ਹੈਗਾ। ਅਗਲੀ ਜਿਹੜੀ ਮੰਗ ਸੀਗੀ ਉਹ ਇਹ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ ਵੀ, sandeep singh sunny ਦੇ ਵਕੀਲਾਂ ਦੇ ਵੱਲੋਂ ਵੀ, ਕਿ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਵਿੱਚੋਂ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ, ਵੀ ਸੂਬਾ ਸਿੰਘ ਤੋਂ ਇਲਾਵਾ ਜਿਹੜੇ ਹੋਰ ਦੋ ਜਣੇ ਹੈ, ਵੀ ਜੇ sandeep singh sunny ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਤਾਂ ਫਿਰ sandeep singh sunny ਵੱਲੋਂ ਉਹਨਾਂ ਦੇ ਉੱਪਰ ਵੀ ਮੁਕੱਦਮਾ ਦਰਜ ਕੀਤਾ ਜਾਵੇ, ਕਿਉਂਕਿ ਝਗੜਾ ਤਾਂ ਫਿਰ ਬਰਾਬਰ ਹੀ ਹੁੰਦਾ ਆ, ਕਿਉਂਕਿ ਹਮਲਾ ਉਹਨਾਂ ਨੇ ਕੀਤਾ ਸੀਗਾ sandeep singh sunny ਦੇ ਉੱਪਰ, sandeep singh sunny ਨੇ ਤਾਂ ਆਪਣਾ ਬਚਾਅ ਕੀਤਾ ਸੀਗਾ। ਸੋ ਇਹ ਮੰਗ ਵੀ ਹੋ ਰਹੀ ਹੈ। ਸੋ sandeep singh sunny ਦੇ ਉੱਪਰ ਪਹਿਲਾਂ ਧਾਰਾ ਤਿੰਨ ਸੌ ਸੱਤ ਦੇ ਤਹਿਤ ਮੁਕੱਦਮਾ ਦਰਜ ਸੀਗਾ ਇਰਾਦਾ ਕਤਲ ਦਾ, ਪਰ ਹੁਣ ਕਿਉਂਕਿ ਸੂਬਾ ਸਿੰਘ ਇੰਸਪੈਕਟਰ ਦੀ ਮੌਤ ਹੋ ਚੁੱਕੀ ਹੈ, ਇਸ ਕਰਕੇ ਕਤਲ ਦਾ ਮੁਕੱਦਮਾ sandeep singh sunny ਦੇ ਉੱਪਰ ਦਰਜ ਹੋ ਚੁੱਕਾ ਹੈਗਾ। ਪਰਿਵਾਰ ਨੇ ਇਹ ਗੱਲ ਆਖੀ ਹੈ ਕਿ ਜੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਨਹੀਂ ਹੋਊਗਾ sandeep singh sunny ਦੇ ਵੱਲੋਂ, ਤਾਂ ਫਿਰ ਆਪਾਂ ਅਗਲੀ ਰਣਨੀਤੀ ਵੱਖ-ਵੱਖ ਧਿਰਾਂ, ਜਥੇਬੰਦੀਆਂ ਤੇ ਸਿੱਖ ਸ਼ਖਸੀਅਤਾਂ ਦੇ ਨਾਲ ਮਿਲ ਕੇ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਫਿਰ ਅਗਲੀ ਰਣਨੀਤੀ ਆਪਾਂ ਤੈਅ ਕਰਕੇ ਤੇ ਨਵਾਂ ਪ੍ਰੋਗਰਾਮ ਦਿਆਂਗੇ ਤੇ ਵੱਡਾ ਪ੍ਰਦਰਸ਼ਨ ਵੀ ਜੇ ਕਰਨਾ ਪਿਆ ਤਾਂ ਉਹ ਵੀ ਆਪਾਂ ਕਰਾਂਗੇ। ਤੇ ਉਹਨਾਂ ਦਾ ਕਹਿਣਾ ਹੈਗਾ ਕਿ ਦੋਸ਼ੀਆਂ ਦੇ ਖਿਲਾਫ ਮੁਕੱਦਮੇ ਦਰਜ ਜ਼ਰੂਰ ਹੋਣੇ ਚਾਹੀਦੇ ਨੇ। ਔਰ ਨਾਲ ਉਹਨਾਂ ਨੇ ਇਸ ਗੱਲ ਦੀ ਵੀ ਮੰਗ ਕੀਤੀ ਹੈ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਬਾਅਦ ਵਿੱਚ sandeep singh sunny ਦੇ ਨਾਲ ਬਹੁਤ ਹੀ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਸੋ ਦੇਖਦੇ ਹਾਂ ਜੀ ਆਉਂਦੇ ਦਿਨਾਂ ਵਿੱਚ ਕੀ ਕੁਝ ਵਾਪਰਦਾ, ਜਿਹੜੀ ਵੀ ਨਵੀਂ ਗੱਲਬਾਤ ਹੋਊਗੀ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।